ਪੰਜਾਬ ਦੇ ਕਾਲੇ ਦੌਰ ਦੀ ਹੈ ਇਹ ਕਹਾਣੀ। ਪੰਜਾਬ ਦੇ ਵਿੱਚ ਹੋਏ ਮਨੁੱਖੀ ਘਾਣ ਨੂੰ ਦਰਸਾਉਂਦੀ ਹੈ ਇਹ Film. DaljitDosanjh ਦੀ ਹੈ ਇਸ ਦੇ ਵਿੱਚ ਵੱਡੀ ਭੂਮਿਕਾ। ਜੀ ਗੱਲ ਕਰਨ ਲੱਗੇ ਹਾਂ ਪੰਜਾਬ ਦੇ ਉਸ ਕਾਲੇ ਦੌਰ ਦੀ ਕਿ ਜਿਸ ਦੌਰ ਦੇ ਵਿੱਚ ਹਰ ਕੋਈ ਰਾਤ ਨੂੰ ਡਰ ਕੇ ਰਾਤ ਹੋਣ ਤੋਂ ਪਹਿਲਾਂ ਹੀ ਆਪਣੇ ਘਰ ਦੇ ਅੰਦਰ ਲੁਕ ਜਾਂਦਾ ਸੀ। ਜੀ ਪੰਜਾਬ ਦੇ ਉਸ ਕਾਲੇ ਦੌਰ ਦੀ ਕਿ ਜਿਸ ਦੌਰ ਦੇ ਵਿੱਚ ਪੁਲਿਸ ਮੁਕਾਬਲੇ ਵੀ ਹੋਏ, ਲੱਖਾਂ ਬੇਦੋਸ਼ੀਆਂ ਦਾ ਖੂਨ ਵੀ ਡੁੱਲਿਆ। ਉਸ ਦੌਰ ਦੇ ਉੱਪਰ ਇੱਕ Film ਆ ਰਹੀ ਹੈ ਪੰਜਾਬ ਪਚਾਨਵੇਂ, ਤੇ ਪੰਜਾਬ ਪਚਾਨਵੇਂ Film ਦੇ ਉੱਪਰ ਇਹ ਬਹੁਤ ਵੱਡੇ ਵੱਡੇ ਵਿਵਾਦ ਵੀ ਚੱਲ ਰਹੇ ਨੇ। ਬਹੁਤ ਸਾਰੇ ਸੰਗਠਨ ਇਹ ਕਹਿੰਦੇ ਨੇ ਕਿ ਇਸ Film ਨੂੰ ਰਿਲੀਜ਼ ਨਹੀਂ ਹੋਣ ਦਿੱਤਾ ਜਾਏਗਾ। ਇਹ Film ਬਣਨ ਤੋਂ ਪਹਿਲਾਂ ਹੀ ਵਿਵਾਦਾਂ ਦੇ ਵਿੱਚ ਆਈ, ਜਦੋਂ ਬਣੀ ਇਹ ਮੁੜ ਵਿਵਾਦਾਂ ਦੇ ਵਿੱਚ ਆਈ, ਹੁਣ ਰਿਲੀਜ਼ ਦੀ ਕਗਾਰ ਤੇ ਹੈ, ਵਿਵਾਦ ਮੁੜ ਸ਼ੁਰੂ ਨੇ। ਸੈਂਸਰ ਬੋਰਡ ਨੇ ਇਸ Film ਦੇ ਉੱਪਰ ਇੱਕ ਵੱਡੀ ਕੈਂਚੀ ਚਲਾ ਦਿੱਤੀ ਹੈ। Film ਦੇ ਪਚਾਸੀ ਸੀਨ ਦੇ ਉੱਪਰ ਕੈਂਚੀ ਚੱਲੀ ਹੈ, ਪਰ ਹਾਲੇ ਵੀ Film ਨੂੰ ਹਰੀ ਝੰਡੀ ਨਹੀਂ ਮਿਲੀ। ਇਹ Film DaljitDosanjh ਦੀ ਹੈ। DaljitDosanjh ਦੀ ਇਸ Film ਦੇ ਵਿੱਚ ਵੱਡੀ ਭੂਮਿਕਾ ਹੈ ਔਰ ਇਹ Film ਜਸਵੰਤ ਸਿੰਘ ਖਾਲੜਾ ਹੁਣਾਂ ਦੇ ਜੀਵਨ ਦੇ ਉੱਪਰ ਬਣੀ ਹੋਈ ਹੈ। ਦੱਸ ਦਈਏ, ਜਸਵੰਤ ਸਿੰਘ ਖਾਲੜਾ ਉਹ ਸਿੱਖ ਹਸਤੀ ਕਿ ਜਿਸ ਨੇ ਪਚਾਨਵੇਂ ਦੇ ਦੌਰ ਦੇ ਵਿੱਚ ਲੱਖਾਂ ਨੌਜਵਾਨਾਂ ਦੇ ਹੋਏ ਝੂਠੇ ਪੁਲਿਸ ਮੁਕਾਬਲਿਆਂ ਨੂੰ ਖੰਗਾਲਿਆ, ਪੰਜਾਬ ਦੇ ਵੱਖੋ ਵੱਖਰੇ ਥਾਣਿਆਂ ਦੇ ਵਿੱਚ ਗਏ, ਉਹਨਾਂ ਨੌਜਵਾਨਾਂ ਦੀ ਭਾਲ ਕੀਤੀ, ਬੇਕਸੂਰ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲਿਆਂ ਦੀ ਮੂੰਹ ਬੋਲਦੀ ਤਸਵੀਰ ਪੰਜਾਬ ਪਚਾਨਵੇਂ ਜਿਹੜੀ ਹੈ ਇਹ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਦੇ ਉੱਪਰ ਹੈ। ਔਰ ਉਹ ਜਸਵੰਤ ਸਿੰਘ ਖਾਲੜਾ ਕਿ ਜਿਨ੍ਹਾਂ ਦਾ ਖੁਦ ਦਾ ਵੀ ਖੁਰਾ ਖੋਜ ਨਹੀਂ ਮਿਲਿਆ, ਸਿੱਖਾਂ ਦੇ ਕਾਲੇ ਦੌਰ ਦੀ ਉਹ ਕਹਾਣੀ ਜਿਸ ਨੂੰ DaljitDosanjh ਆਪਣੀ Film ਦੇ ਵਿੱਚ ਲੈ ਕੇ ਆ ਰਿਹਾ ਸੀ। ਬਹੁਤ ਸਾਰੀਆਂ ਫਿਲਮਾਂ ਉਸ ਤੋਂ ਬਾਅਦ ਸ਼ੁਰੂ ਹੋਈਆਂ, ਬਣ ਵੀ ਗਈਆਂ, ਰਿਲੀਜ਼ ਵੀ ਹੋ ਗਈਆਂ, ਪਰ ਸ਼ਹੀਦ ਜਸਵੰਤ ਸਿੰਘ ਖਾਲੜਾ ਦੇ ਉੱਪਰ ਇਹ ਬਣੀ ਹੋਈ Film ਹਾਲੇ ਵੀ ਲਟਕਦੀ ਹੋਈ ਦਿਖਾਈ ਦੇ ਰਹੀ ਹੈ। ਸੈਂਸਰ ਬੋਰਡ ਨੇ ਪਚਾਸੀ ਸੀਨਾਂ ਦੇ ਉੱਪਰ ਕੈਂਚੀ ਫੇਰ ਦਿੱਤੀ ਹੈ, ਹਾਲੇ ਵੀ Film ਨੂੰ ਹਰੀ ਝੰਡੀ ਨਹੀਂ ਮਿਲੀ। ਹੁਣ ਦੇਖਣਾ ਇਹ ਹੋਵੇਗਾ ਕਿ ਸੈਂਸਰ ਦੀ ਐਡੀ ਵੱਡੀ ਕਾਂਟ ਛਾਂਟ ਤੋਂ ਬਾਅਦ ਕਿ ਜਿੱਥੇ ਪੁਲਿਸ ਤੇ ਹੋਏ ਤਸ਼ੱਦਦ ਦੀ ਕਹਾਣੀ ਦਰਸਾਈ ਗਈ ਹੈ, ਜਸਵੰਤ ਸਿੰਘ ਖਾਲੜਾ ਦੀ ਗੁੰਮਸ਼ੁਦਗੀ ਦੀ ਕਹਾਣੀ ਦਰਸਾਈ ਗਈ ਹੈ, ਇਸ Film ਦੇ ਵਿੱਚ ਬਾਹਰ ਕੀ ਨਿਕਲਦਾ ਹੈ। ਪੰਜਾਬ ਪਚਾਨਵੇਂ ਦੀ ਇਹ Film ਕੀ ਉਸ ਦੌਰ ਨੂੰ ਬਿਆਨ ਅਸਲੀਅਤ ਵਾਂਗ ਕਰ ਸਕੇਗੀ ਤੇ ਜਾਂ ਇਸ Film ਦਾ ਰਿਲੀਜ਼ ਹੋਣ ਤੋਂ ਬਾਅਦ ਮੁੜ ਇੱਕ ਵਿਵਾਦ ਉੱਠੇਗਾ, ਮੁੜ ਵੱਡੇ ਸਵਾਲ ਉੱਠਣਗੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਇਸ ਵੇਲੇ Film ਵਿਵਾਦਾਂ ਵਿੱਚ ਹੈ, ਸੈਂਸਰ ਦੀ ਕੈਂਚੀ ਹੇਠਾਂ ਆ। ਹੁਣ ਦੇਖਣਾ ਇਹ ਹੋਵੇਗਾ ਕਿ DaljitDosanjh ਦੀ ਇਹ ਵੱਡੀ Film ਜੋ ਚਿਰਾਂ ਤੋਂ ਉਡੀਕੀ ਜਾ ਰਹੀ ਹੈ, ਉਹ ਕਦ ਪਰਦੇ ਤੇ ਆਉਂਦੀ ਹੈ ਤੇ ਕੀ ਰੰਗ।
ਸਿਮਰਨ ਪ੍ਰੋਡਕਸ਼ਨ ਤੇ ਸਾਡਾ TV Lions film production house ਦੇ ਸਹਿਯੋਗ ਨਾਲ ਪੇਸ਼ ਕਰਦੇ ਨੇ ਜ਼ਫਰਨਾਮਾ ਫਤਿਹ ਦਾ ਪੱਤਰ। ਪੰਜਾਬ ਲੋਕ ਰੰਗ ਵੱਲੋਂ ਇਹ ਨਾਟਕ ਸੁਰਿੰਦਰ ਸਿੰਘ ਧਨੋਆ ਦੇ ਨਿਰਦੇਸ਼ਨਾਂ ਹੇਠ ਸਿਆਟਲ ਵਿੱਚ ਤਿੰਨ ਅਗਸਤ ਦਿਨ ਸ਼ਨੀਵਾਰ ਨੂੰ ਸ਼ਾਮੀ ਸਾਢੇ ਛੇ ਵਜੇ ਓਬਰਮ ਪਰਫਾਰਮਿੰਗ ਆਰਟਸ ਸੈਂਟਰ ਦੇ ਵਿੱਚ ਖੇਡਿਆ ਜਾਏਗਾ। ਵਧੇਰੇ ਜਾਣਕਾਰੀ ਜਾਂ ਟਿਕਟ ਲੈਣ ਦੇ ਲਈ ਸੰਪਰਕ ਕਰੋ ਸਿਮਰਨ ਸਿੰਘ ਪੰਜ ਇੱਕ ਪੰਜ ਛੇ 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 ਜ਼ੀਰੋ ਚਾਰ ਤਿੰਨ ਨੌਂ। Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.